ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਭਾਈ ਲਾਲੋ ਵਿਰਾਸਤੀ ਇਮਾਰਤਾਂ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਜਿਹੜੀ ਲੈ ਕੇ ਆਏ ਆ, ਉਹ ਹੈਗਾ ਜੀ ਇੱਕ ਸੁਨਾਮ 'ਚ ਦਰਵਾਜ਼ਾ। ਉਹਦਾ ਇੱਕ ਭਾਗ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਜਿਹੜਾ ਕਿ ਉਸੇ ਪੁਰਾਣੇ ਢੰਗ ਨਾਲ ਦੁਬਾਰਾ ਉਹਦੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ। ਜਿੱਥੋਂ ਵੀ ਉਹ ਖਰਾਬ ਹੋਇਆ ਵਾ ਸੀ, ਉਹਦੀਆਂ ਛੱਤਾਂ ਡਿੱਗ ਚੁੱਕੀਆਂ ਸੀ। ਇਹ ਸਾਹਮਣੇ ਉਹਦੇ ਰੇਲਵੇ ਸਟੇਸ਼ਨ ਦੇ ਜਮਾਂ ਸਾਹਮਣੇ ਹੈ। ਆਹ ਤੁਸੀਂ ਉੱਤੇ ਦੇਖੋਗੇ, ਇਸ ਰੇਲਵੇ ਸਟੇਸ਼ਨ 'ਚ ਵੀ ਫਰਮੇ ਵਾਲੀਆਂ ਡਾਟਾਂ ਹੀ ਲੱਗੀਆਂ ਹੋਈਆਂ। ਫਰਮੇ ਵਾਲੀਆਂ ਡਾਟਾਂ ਉੱਥੇ ਲੱਗੀਆਂ ਸੀ ਤੇ ਹੁਣ ਵੀ ਉੱਥੇ ਫਰਮੇ ਵਾਲੀਆਂ ਡਾਟਾਂ ਲਾਉਣੇ ਆ। ਬਾਕੀ ਜਿੰਨੇ ਵੀ ਤੁਸੀਂ ਅੰਗਰੇਜ਼ਾਂ ਦੇ ਬਣਾਏ ਹੋਏ ਆਹ ਰੇਲਵੇ ਸਟੇਸ਼ਨ ਦੇਖੋਗੇ, ਉਹਨਾਂ ਤੇ ਸਾਰਿਆਂ ਦੀਆਂ ਛੱਤਾਂ ਜਿਹੜੀਆਂ ਸੀਗੀਆਂ, ਉਹ ਫਰਮੇ ਵਾਲੀਆਂ ਡਾਟਾਂ ਹੀ ਸੀ। ਹੁਣ ਆਪਾਂ ਜੇ ਇਕੱਲੇ ਅੰਗਰੇਜ਼ਾਂ ਦੀਆਂ ਬਣਾਈਆਂ ਇਮਾਰਤਾਂ ਦੀ ਨਾ ਵੀ ਗੱਲ ਕਰੀਏ, ਜਿੰਨੇ ਵੀ ਆਪਣੇ ਪੰਜਾਬ 'ਚ ਜਾਂ ਭਾਰਤ ਦੇ ਵਿੱਚ ਮਹਿਲ ਹੈ, ਕਿਲ੍ਹੇ ਹੈ, ਉਹਨਾਂ ਤੇ ਵੀ ਜ਼ਿਆਦਾਤਰ ਫਰਮੇ ਵਾਲੀਆਂ ਡਾਟਾਂ ਹੈ ਜਾਂ ਬਾਲਿਆਂ ਵਾਲੀਆਂ ਛੱਤਾਂ ਹੈ, ਵੀ ਥੱਲੇ ਲੱਕੜ ਦੀਆਂ ਬਾਲੇ ਪਾ ਕੇ ਉੱਤੇ ਇੱਟਾਂ ਲਾ ਕੇ ਉੱਤੇ ਛੱਤਾਂ ਲਾਈਆਂ ਹੋਈਆਂ। ਹੁਣ ਆਪਾਂ ਇਸ ਦਰਵਾਜ਼ੇ ਦੀ ਗੱਲ ਕਰੀਏ ਤਾਂ ਇਸ ਦਰਵਾਜ਼ੇ ਤੇ ਵੀ ਫਰਮੇ ਵਾਲੀਆਂ ਡਾਟਾਂ ਸੀ, ਜਿਹੜੀਆਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਵੀ ਉਹਨਾਂ ਦੇ ਗਾਡਰਾਂ ਦੀ ਵਿਚਾਲੜੀ ਕਾਲਰ ਖਤਮ ਹੋ ਚੁੱਕੀ ਸੀ, ਤਾਂ ਕਰਕੇ ਉਹ ਛੱਤਾਂ ਲਾਹੁਣੀਆਂ ਪੈ ਗਈਆਂ ਤੇ ਨਹੀਂ ਉਹ ਛੱਤਾਂ ਕਦੇ ਡਿੱਗਦੀਆਂ ਨਹੀਂ ਹੁੰਦੀਆਂ, ਜੇਕਰ ਉਹਨਾਂ ਦੀ ਪੂਰੀ ਸਾਂਭ ਸੰਭਾਲ ਹੋਵੇ। ਦੱਸਣ ਵਾਲੇ ਦੱਸਦੇ ਆ ਵੀ ਇਸ ਦਰਵਾਜ਼ੇ ਦੇ ਉੱਤੇ ਪਾਣੀ ਜ਼ਿਆਦਾ ਦੇਰ ਖੜ੍ਹਾ ਰਿਹਾ, ਬਰਸਾਤਾਂ ਦਾ ਪਾਣੀ ਉੱਤੇ ਹੀ ਖੜ੍ਹਾ ਰਹਿੰਦਾ ਸੀ, ਤਾਂ ਕਰਕੇ ਉਹ ਗਾਡਰ ਆ ਜਿਹੜਾ ਲੋਹਾ ਹੈ ਉਹ ਗਲ ਗਿਆ ਸੀ, ਤਾਂ ਕਰਕੇ ਲਾਹੁਣੀਆਂ ਪੈ ਗਈਆਂ। ਜੇ ਕਿਤੇ ਇਹਦੀ ਸਾਂਭ ਸੰਭਾਲ ਹੁੰਦੀ ਤਾਂ ਉਹ ਖਰਾਬ ਨਹੀਂ ਸੀ ਹੁੰਦਾ ਗਾਡਰ। ਅੱਜ ਤੁਸੀਂ ਦੇਖੋਗੇ ਵੀ ਉਹੀ ਡਾਟਾਂ ਦੁਬਾਰਾ ਲੱਗਦੀਆਂ ਹੋਈਆਂ, ਦੁਬਾਰਾ ਨਵੇਂ ਗਾਡਰ ਲਿਆਂਦੇ ਗਏ ਆ, ਨਵਾਂ ਜਿਹੜਾ ਕੋਈ ਸਾਈਡਾਂ ਤੇ ਪਲੇਟਾਂ ਲੱਗੀਆਂ ਹੋਈਆਂ ਸੀ ਨਵੀਆਂ, ਉਹ ਪਲੇਟਾਂ ਲਿਆਂਦੀਆਂ ਗਈਆਂ। ਤੇ ਅੱਜ ਉਸੇ ਢੰਗ ਨਾਲ, ਉਸੇ ਤਰੀਕੇ ਨਾਲ ਦੁਬਾਰਾ ਫੇਰ ਛੱਤ ਨੂੰ ਉਵੇਂ ਦਾ ਉਵੇਂ ਬਣਾਵਾਂਗੇ ਜਿਵੇਂ ਪਹਿਲਾਂ ਬਣੀ ਹੋਈ ਸੀ, ਜਿਵੇਂ ਉਹਦੀ ਇੱਟ ਲੱਗੀ ਹੋਈ ਸੀ, ਉਸੇ ਢੰਗ ਤਰੀਕੇ ਨਾਲ ਇੱਟ ਲਾਵਾਂਗੇ। ਤੇ ਅੱਜ ਤੁਸੀਂ ਉਹ ਬਣਦੀਆਂ ਹੋਈਆਂ ਡਾਟਾਂ ਦੇਖੋਗੇ। ਇਹ ਵੀਰ ਜੀ ਜੋ ਤੁਸੀਂ ਦੇਖ ਰਹੇ ਹੋ, ਇਹ ਇੱਥੇ ਚਾਹ ਦਾ ਕੰਮ ਕਰਦਾ ਹੈ। ਅਸੀਂ ਜਦੋਂ ਵੀ ਜਾਂਦੇ ਸੀ, ਇਹ ਬੜੇ ਵਧੀਆ ਢੰਗ ਨਾਲ ਉੱਥੋਂ ਸ਼ਹਿਰ ਬਾਰੇ, ਊਧਮ ਸਿੰਘ ਬਾਰੇ ਜਾਣਕਾਰੀ ਦਿੰਦਾ ਸੀ ਤੇ ਨਾਲ ਨਾਲ ਸਾਨੂੰ ਚਾਹ ਪਿਆਉਂਦਾ ਸੀ ਤੇ ਹੋਰ ਵੀ ਬੜੀ ਜਾਣਕਾਰੀ ਇਹ ਤੋਂ ਸ਼ਹਿਰ ਬਾਰੇ, ਊਧਮ ਸਿੰਘ ਬਾਰੇ, ਊਧਮ ਸਿੰਘ ਦੇ ਘਰ ਬਾਰੇ ਜਾਣਕਾਰੀ ਦਿੱਤੀ ਇਹਨੇ। ਇਹਦੇ ਬਿਲਕੁਲ ਸਾਹਮਣੇ ਇਹਦੀ ਇਹ ਟੀ ਸਟਾਲ ਸੀਗੀ, ਇੱਕ ਰੇਹੜੀ ਸੀਗੀ ਚਾਹ ਵਾਲੀ ਇਸ ਦਰਵਾਜ਼ੇ ਦੇ। ਤੇ ਇਹ ਦਰਵਾਜ਼ਾ ਤੁਸੀਂ ਹੁਣ ਅੱਗੇ ਤੋਂ ਦੇਖ ਰਹੇ ਹੋ, ਇਹ ਇਸੇ ਤਰ੍ਹਾਂ ਦਾ ਬਣਿਆ ਹੋਇਆ ਸੀ, ਪਰ ਇਹਨੂੰ ਪੂਰਾ ਬਣਦਾ ਜ਼ਰੂਰ ਦੇਖਿਓ। ਆਹ ਮਿਸਤਰੀ ਜੋ ਕੰਮ ਕਰ ਰਿਹਾ ਹੈ, ਇਹ ਜੋ ਕੰਧਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਜਿੱਥੇ ਤਰੇੜਾਂ ਆ ਚੁੱਕੀਆਂ ਸੀ, ਕੁਛ ਚਿਨਾਈ ਢਹਿ ਚੁੱਕੀ ਸੀ, ਉਹ ਚਿਨਾਈ ਉਸੇ ਤਰ੍ਹਾਂ ਦੁਬਾਰਾ ਫੇਰ ਲਾਈ ਗਈ ਹੈ।
ਪਰ ਤੁਸੀਂ ਦੇਖੋਗੇ ਵੀ ਇਹਦੇ ਵਿੱਚ ਜ਼ਿਆਦਾ ਅਸੀਂ ਕੋਈ ਉਹ ਨਹੀਂ ਕੀਤੀ, ਜਿੱਥੇ ਕਿਤੇ ਕੋਈ ਇੱਟਾਂ ਉਖੜੀਆਂ ਹੋਈਆਂ ਸੀ ਉਹੀ ਦੁਬਾਰੇ ਲਾਈਆਂ। ਤੇ ਪਰ ਜਦੋਂ ਤੁਸੀਂ ਇਹਨੂੰ ਪੂਰੇ ਨੂੰ ਬਣੇ ਪਏ ਨੂੰ ਦੇਖੋਗੇ, ਤੁਹਾਨੂੰ ਐਂ ਲੱਗੂਗਾ ਵੀ ਇਹ ਜਿਵੇਂ ਦੁਬਾਰਾ ਢਾਹ ਕੇ ਅਸੀਂ ਦੁਬਾਰਾ ਸਾਰਾ ਨਵਾਂ ਬਣਾਤਾ ਹੁੰਦਾ ਹੈ। ਆਹ ਇਸ ਤਰ੍ਹਾਂ ਦੀ ਆ ਪੌੜੀ ਹੈ, ਪੌੜੀ ਦੇ ਉੱਤੇ ਆ ਇੱਕ ਡਾਟ ਲੱਗੀ ਹੋਈ ਹੈ। ਇਹ ਡਾਟ ਉਵੇਂ ਦੇ ਉਵੇਂ ਪੁਰਾਣੀ ਛੱਡਤੀ ਸੀਗੀ। ਤੇ ਬਾਕੀ ਕਿਉਂਕਿ ਇਹਦੇ ਵਿੱਚ ਕੋਈ ਗਾਡਰ ਨਹੀਂ ਸੀ, ਇਹ ਦੋਨਾਂ ਪਾਸੋਂ ਕੰਧਾਂ ਤੇ ਸੀ। ਆਹ ਤੁਸੀਂ ਦੇਖ ਰਹੇ ਹੋ ਵੀ ਆਹ ਚੂਨਾ ਤਿਆਰ ਕੀਤਾ ਪਿਆ, ਆਹ ਚੂਨੇ ਵਾਲੀ ਮਸ਼ੀਨ ਹੈ। ਅੱਗੇ ਆ ਤੁਸੀਂ ਦੇਖੋਗੇ ਕੇਰੀ ਵਾਲੀ ਮਸ਼ੀਨ ਹੈ। ਆਹ ਜਿਹੜੀ ਇੱਕ ਖੜੀ ਹੈ, ਇਹ ਕੇਰੀ ਵਾਲੀ ਮਸ਼ੀਨ ਹੈ, ਉਹ ਕੇਰੀ ਬਣੀ ਪਈ ਹੈ। ਤੇ ਉਹ ਗਾਡਰ ਵੀ ਆ ਚੁੱਕੇ ਆ। ਗਾਡਰਾਂ ਦੇ ਕੁਛ ਕੁ ਦੇ ਹਜੇ ਪ੍ਰਾਈਮਰ ਕਰਨ ਵਾਲਾ ਹੈ, ਅੱਧਿਆਂ ਨੂੰ ਅਸੀਂ ਪ੍ਰਾਈਮਰ ਕਰਤਾ, ਉਹ ਇਧਰਲੇ ਪਾਸੇ ਪਏ ਆ। ਤੇ ਇਸੇ ਤਰ੍ਹਾਂ ਇਹ ਉਸੇ ਸਾਈਜ਼ ਦੇ ਮਿਣਤੀ ਮੁਤਾਬਕ ਇਹ ਕਾਫੀ ਮਜ਼ਬੂਤ ਗਾਡਰ ਸੀ, ਜਿਨ੍ਹਾਂ ਦੀ ਉਚਾਈ 8 ਇੰਚੀ ਸੀ ਤੇ 4 ਇੰਚੀ ਆਹ ਉੱਤੋਂ ਚੌੜਾਈ ਹੈ ਇਹਦੀ, ਇਹਨਾਂ ਗਾਡਰਾਂ ਦੀ। ਇਸ ਦਰਵਾਜ਼ੇ ਦਾ ਇਤਿਹਾਸ ਦੇਖਿਆ ਜਾਵੇ ਤਾਂ ਇਹ ਵੀ ਉਸੇ ਸਮੇਂ ਦਾ ਹੀ ਹੈ। ਊਧਮ ਸਿੰਘ, ਜਦੋਂ ਊਧਮ ਸਿੰਘ ਦਾ ਜਨਮ ਹੁੰਦਾ ਹੈ 1899 ਦੇ ਵਿੱਚ, ਕੁਝ ਲੋਕਾਂ ਦਾ ਮੰਨਣਾ ਵੀ ਇਹ 1890 ਦਾ ਬਣਿਆ ਹੋਇਆ ਹੈ ਇਹ ਦਰਵਾਜ਼ਾ। ਪਰ ਹਜੇ ਇਹਦੀ ਖੋਜ ਪੜਤਾਲ ਕਰ ਰਹੇ ਆ ਵੀ ਇਹਦੀ ਜਿਹੜੀ ਅਸਲੀ ਮਤਲਬ ਬਣਨ ਦੀ ਜਿਹੜੀ ਤਰੀਕ ਹੈ ਵੀ ਉਹ ਇਹਦੇ ਤੇ ਲਿਖੀ ਜਾਵੇ। ਪਹਿਲਾਂ ਲਿਖੀ ਹੋਈ ਸੀ, ਉਹ ਮਿਟ ਚੁੱਕੀ ਸੀ। ਉਹ ਸ਼ਾਇਦ ਉਰਦੂ 'ਚ ਕੁਝ ਲਿਖ ਕੇ ਅੱਗੇ ਲਿਖਿਆ ਹੋਇਆ ਸੀ। ਜ਼ਿਆਦਾਤਰ ਦਾ ਮੰਨਣਾ ਵੀ 1890 ਦਾ ਬਣਿਆ ਹੋਇਆ, ਜ਼ਿਆਦਾਤਰ ਦਾ ਮੰਨਣਾ ਵੀ ਇਹ 1932-33 ਦਾ ਬਣਿਆ ਹੋਇਆ। ਕਾਫੀ ਜ਼ਿਆਦਾ ਅੰਤਰ ਹੈ, ਪਰ ਫਿਰ ਵੀ ਹੁਣ ਇਹਦੀ ਅਸਲ ਜਿਹੜੀ ਕੋਈ ਬਣਨ ਦੀ ਤਰੀਕ ਹੈ, ਉਹ ਲਿਖੀ ਜਾਊਗੀ ਇਹਦੇ ਉੱਤੇ। ਪਰ ਜੇ ਆਪਾਂ ਹੁਣ ਇਸ ਦਰਵਾਜ਼ੇ ਦੀ ਹਾਲਤ ਦੇਖੀਏ ਤਾਂ ਬਿਲਕੁਲ ਇਹ ਇੱਕ ਖੰਡਰ ਲੱਗ ਰਿਹਾ ਹੈ। ਪਰ ਜੇ ਕਿਸੇ ਮੇਰੇ ਵੀਰ ਦੀ ਹਵੇਲੀ ਜਾਂ ਪੁਰਾਣਾ ਘਰ ਇਸ ਤਰ੍ਹਾਂ ਪਿਆ ਹੈ ਤਾਂ ਉਹਨੂੰ ਦੁਬਾਰਾ ਨਵਾਂ ਕੀਤਾ ਜਾ ਸਕਦਾ ਹੈ ਉਸੇ ਤਰ੍ਹਾਂ, ਜਿਵੇਂ ਤੁਸੀਂ ਇਸ ਦਰਵਾਜ਼ੇ ਨੂੰ ਬਣਦੇ ਹੋਏ ਦੇਖੋਗੇ। ਆਹ ਤੁਸੀਂ ਦੇਖ ਰਹੇ ਹੋ, ਗਾਡਰ ਪਾ ਕੇ ਆਹ ਫਰਮੇ ਵਾਲੀਆਂ ਡਾਟਾਂ ਬਣਨੀਆਂ ਸ਼ੁਰੂ ਹੋ ਗਈਆਂ। ਇਹਦੇ ਵਿੱਚ ਅਸੀਂ 2.5-3 ਫੁੱਟ ਚੌੜਾ ਫਰਮਾ ਬਣਾਇਆ, ਕਿਉਂਕਿ ਊਂ ਆਪਾਂ ਫਰਮੇ ਵਾਲੀਆਂ ਡਾਟਾਂ ਲੱਗਦੀਆਂ ਦੇਖਦੇ ਹਾਂ ਤਾਂ ਉਹਨਾਂ ਵਿੱਚ ਉਹਨਾਂ ਇੱਟਾਂ ਦਾ ਦਾੜਾ ਨਹੀਂ ਫਸਾਇਆ ਜਾਂਦਾ। ਇਹ ਤਾਂ ਕਰਕੇ ਇਸ ਤਰ੍ਹਾਂ ਦਾ ਚੌੜਾ ਫਰਮਾ ਬਣਾਇਆ। ਜਾਂ ਹੁਣ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਤਾਂ ਉਹ ਇੱਕ ਪੱਤੀ ਹੁੰਦੀ ਹੈ, ਪੱਤੀ ਦੇ ਉੱਤੇ ਇੱਕ ਰਦਾ ਲੱਗ ਜਾਂਦਾ ਹੈ, ਉਹੀ ਪੱਤੀ ਨੂੰ ਉਹ ਗਾਹਾਂ ਕਰ ਲੈਂਦੇ ਆ। ਪਰ ਜੇ ਤੁਸੀਂ ਇਹ ਡਾਟਾਂ ਲੱਗਦੀਆਂ ਦੇਖੋਗੇ ਤਾਂ ਇਹਨਾਂ ਦਾ ਜਿਵੇਂ ਆਪਾਂ 4 ਇੰਚੀ ਚਣਾਈ ਕਰਦੇ ਹੁੰਨੇ ਆ, ਮਤਲਬ ਦਾੜਾ ਛੱਡ ਕੇ, ਉਸ ਢੰਗ ਨਾਲ ਇੱਟਾਂ ਲੱਗੀਆਂ ਹੋਈਆਂ। ਤਾਂ ਕਰਕੇ ਫਿਰ ਚੌੜੇ ਫਰਮੇ ਦੀ ਜ਼ਰੂਰਤ ਸੀ।
ਇਹ ਜਦੋਂ ਫਰਮਾ ਲੱਗ ਜਾਂਦਾ ਸੀ, 2, 2.25 ਫੁੱਟ, 2.5 ਫੁੱਟ ਨੂੰ ਜਿਹੜੀ ਕੋਈ ਛੱਤ ਹੈ ਉਹ ਅੱਗੇ ਨੂੰ ਆ ਜਾਂਦੀ ਸੀ। ਆਹ ਦੇਖੋ, ਫਰਮਾ ਲੱਗ ਚੁੱਕਿਆ ਹੈ। ਫਿਰ ਇਹਦੇ ਉੱਤੇ ਉਸੇ ਤਰ੍ਹਾਂ ਇੱਟਾਂ ਲਾਇਆ ਜਾਂਦੀਆਂ ਤੇ ਇੱਟਾਂ ਦਾ ਜੋੜ ਮਾਰ ਕੇ ਲਾਇਆ ਜਾਂਦਾ ਸੀ। ਆਹ ਇੱਟਾਂ ਤੁਸੀਂ ਦੇਖ ਰਹੇ ਹੋ, ਜਿਵੇਂ ਆਪਾਂ ਚਿਣਾਈ ਕਰਦੇ ਹਾਂ। ਆਹ ਥੱਲੜੇ ਪਾਸੇ ਸਾਈਡਾਂ ਵਾਲੀਆਂ ਡਾਟਾਂ ਤੇ ਟਾਈ ਡਾਟ ਪਾਏ ਹੋਏ ਸੀਗੇ ਆਹ, ਤੇ ਜਿਹੜੀਆਂ ਵਿਚਾਲੜੀਆਂ ਉਹਨਾਂ ਤੇ ਕੋਈ ਲੋੜ ਨਹੀਂ ਸੀ। ਤੁਹਾਨੂੰ ਦੱਸਿਆ ਵੀ ਇਹ ਪੁਰਾਤਨ ਇਮਾਰਤ ਹੋਣ ਕਰਕੇ ਜਿਹੜੀ ਇਹਨਾਂ ਦੀ ਗੁਲਾਈ ਸੀ ਉਹ ਉਵੇਂ ਦੀ ਉਵੇਂ ਰੱਖੀ ਹੈ ਜਿੰਨੀ ਕਿ ਇਹ ਪਹਿਲਾਂ ਸੀਗੀ। ਇਹਦੇ ਵਿੱਚ ਇੱਕ ਵੀ ਇੱਟ ਅਸੀਂ ਕੋਈ ਵੱਧ ਘੱਟ ਜਾਂ ਨਵੇਂ ਢੰਗ ਨਾਲ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਇਹ ਡਾਟਾਂ ਮਤਲਬ ਲਹਿੰਦੀਆਂ ਸੀਗੀਆਂ ਜਾਂ ਲਾਹ ਰਹੇ ਸੀ, ਉਦੋਂ ਦੀਆਂ ਮੈਂ ਫੋਟੋਆਂ, ਵੀਡੀਓ ਰੱਖੀਆਂ ਸੀ ਵੀ ਕੋਈ ਵੀ ਚੀਜ਼ ਆ ਇਹਦੇ ਵਿੱਚ ਬਦਲਾਅ ਲਈ ਨਹੀਂ ਲਾਉਣੀ ਆਪਾਂ, ਜਾਂ ਨਵੇਂ ਢੰਗ ਦੀ ਨਹੀਂ ਲਾਉਣੀ, ਜਾਂ ਨਵਾਂ ਤਰੀਕਾ ਨਹੀਂ ਵਰਤਣਾ, ਵੀ ਤਰੀਕਾ ਵੀ ਉਹੀ ਵਰਤਿਆ ਜਾਣਾ ਜੋ ਪਹਿਲਾਂ ਇਹ 'ਚ ਵਰਤਿਆ ਗਿਆ ਸੀ, ਤਾਂ ਕਿ ਇਹ ਦਰਵਾਜ਼ਾ ਉਵੇਂ ਦਾ ਉਵੇਂ ਰਹਿ ਸਕੇ। ਆਹ ਇਹਦਾ ਅੰਦਰਲਾ ਪਾਸਾ ਹੈ, ਉਹ ਉੱਤੇ ਡਾਟਾਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਉਹ ਸਾਹਮਣੇ ਰੇਲਵੇ ਸਟੇਸ਼ਨ ਤੁਹਾਨੂੰ ਅੱਗੇ ਦਿਸ ਰਿਹਾ ਹੈ। ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ। ਸੁਰੱਖਿਆ ਦੇ ਪੱਖ ਤੋਂ ਇਹਨਾਂ ਦਰਵਾਜ਼ਿਆਂ ਦਾ ਬੜਾ ਅਹਿਮ ਰੋਲ ਸੀ। ਇਹ ਹਰ ਸ਼ਹਿਰ ਦੇ ਵਿੱਚ ਚਾਰ ਚਾਰ ਦਰਵਾਜ਼ੇ ਬਣੇ ਹੁੰਦੇ ਸੀ, ਜਿਹੜੇ ਕਿ ਸ਼ਾਮ ਸਮੇਂ ਆਥਣੇ ਮੂੰਹ ਹਨੇਰੇ ਜੇ ਬੰਦ ਹੋ ਜਾਇਆ ਕਰਦੇ ਸੀ, ਤਾਂ ਕਿ ਅੰਦਰ ਰਹਿਣ ਵਾਲੇ ਲੋਕਾਂ ਦੀ ਸੁਰੱਖਿਆ ਹੋ ਸਕੇ। ਤੇ ਆਹ ਤੁਸੀਂ ਉਤਲੇ ਪਾਸਿਓਂ ਦੇਖ ਰਹੇ ਹੋ ਡਾਟਾਂ ਲੱਗਦੀਆਂ, ਵੀ ਉਹ ਜਿਹੜਾ ਫਰਮਾ ਹੈ ਉਹ 2.5-3 ਫੁੱਟ ਚੌੜਾ ਹੈ ਤੇ ਵੀ ਉੱਤੇ ਇਹ ਐਂ ਡਾਟਾਂ ਲਾ ਕੇ, ਇੱਟਾਂ ਲਾ ਕੇ ਫਰਮੇ ਨੂੰ ਦੁਬਾਰਾ ਫੇਰ ਕੱਢ ਕੇ ਅੱਗੇ ਕਰ ਲਿਆ ਜਾਂਦਾ ਸੀਗਾ। ਜਿੰਨੀਆਂ ਵੀ ਇਹ ਫਰਮੇ ਵਾਲੀਆਂ ਡਾਟਾਂ ਹੁੰਦੀਆਂ, ਇਹਨਾਂ ਵਿੱਚ ਕਦੇ ਵੀ ਕੋਈ ਢੂਲਾ ਨਹੀਂ ਵਰਤਿਆ ਜਾਂਦਾ। ਇਹ ਨਾਲ ਦੀ ਨਾਲ ਐ ਪੂਰੀਆਂ ਹੁੰਦੀਆਂ ਤੁਰੀਆਂ ਜਾਂਦੀਆਂ, ਨਾਲ ਦੀ ਨਾਲ ਹੀ ਥੱਲਿਓਂ ਨਿਕਲਦੀਆਂ ਤੁਰੀਆਂ ਜਾਂਦੀਆਂ। ਇੱਥੇ ਉਹ ਟਾਈ ਡਾਟ ਲਾ ਕੇ ਆ ਪਲੇਟਾਂ ਪਾਈਆਂ ਹੋਈਆਂ ਲੋਹੇ ਦੀਆਂ, ਥੋੜਾ ਥੋੜਾ ਤੁਹਾਨੂੰ ਦਿਖ ਰਹੀਆਂ ਹੋਣਗੀਆਂ। ਤੇ ਇਹਦੀ ਜਗ੍ਹਾ ਆਪਾਂ ਲੰਬਾ ਕੋਈ ਚੈਨਲ ਵੀ ਪਾ ਸਕਦੇ ਹਾਂ, ਤਾਂ ਕਿ ਸਾਈਡਾਂ ਵਾਲੀਆਂ ਕੰਧਾਂ ਨੂੰ ਧੱਕ ਨਾ ਵੱਜੇ। ਆਹ ਪਲੇਟਾਂ ਤੇ ਆਹ ਟਾਈ ਡਾਟ ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਹਜੇ ਡਾਟ ਬਣਨੀ ਹੈ। ਤੇ ਇਹ ਲੰਬੀਆਂ ਦੀਆਂ ਲੰਬੀਆਂ ਡਾਟਾਂ ਚੱਲੀ ਜਾਂਦੀਆਂ, ਵੀ ਲੱਗਦੀਆਂ ਬਰਾਬਰ ਬਰਾਬਰ ਹੈ, ਵੀ ਇੱਕ ਡਾਟ ਨੂੰ ਤੁਸੀਂ 2 ਫੁੱਟ ਅੱਗੇ ਕਰ ਲਿਆ ਤਾਂ 2 ਫੁੱਟ ਦੂਜੀ, ਫਿਰ ਤੀਜੀ, ਵੀ ਐਂ ਵੀ ਇੱਕ ਡਾਟ ਨੂੰ ਆਪਾਂ ਅੱਗੇ ਤੱਕ ਨਹੀਂ ਲੈ ਕੇ ਜਾਣਾ, ਫਿਰ ਕਈ ਵਾਰੀ ਗਾਡਰ ਵਿਚਾਲਿਓਂ ਥੋੜਾ ਜਿਹਾ ਵਿੰਗਾ ਹੋਣ ਦਾ ਚਾਂਸ ਹੋ ਜਾਂਦਾ ਹੈ। ਬਾਕੀ ਇਹਨਾਂ ਡਾਟਾਂ 'ਚ ਜਿਹੜਾ ਕੋਈ ਆਹ ਮਸਾਲਾ ਚੂਨਾ ਵਰਤਿਆ ਜਾਂਦਾ ਹੈ, ਉਹ 2:1 ਦਾ ਵਰਤਿਆ ਜਾਂਦਾ ਹੈ। ਦੋ ਬੱਠਲ ਕੇਰੀ ਦੇ ਪੈਂਦੇ ਆ, ਇੱਕ ਬੱਠਲ ਚੂਨੇ ਦਾ ਕਲੀ ਦਾ ਪੈਂਦਾ ਹੈ ਤੇ 1 ਲੀਟਰ ਵਿੱਚ ਲਪਟੀ ਦਾ ਪੈਂਦਾ ਹੈ। ਇਹ ਸੀਗੀਆਂ ਫਰਮੇ ਵਾਲੀਆਂ ਡਾਟਾਂ। ਅੱਗੇ ਵੀਡੀਓ 'ਚ ਬਣੇ ਰਹੋ। ਬਹੁਤ ਬਹੁਤ ਧੰਨਵਾਦ।